ਹੈਲੋ एਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਲਓ ਜੀ, ਅੱਜ ਹੈਗਾ ਹੈ ਜੀ ਮੇਰੀ ਭਤੀਜੀ ਦਾ ਜਨਮ ਦਿਨ। ਸਾਰੇ ਜਣੇ ਮੇਰੀ ਭਤੀਜੀ ਨੂੰ ਵਿਸ਼ ਜ਼ਰੂਰ ਕਰਿਓ ਜੀ। ਤੇ ਉਹਨਾਂ ਨੇ ਇਨਵਾਈਟ ਕਰਿਆ ਜੀ ਆਪਾਂ ਨੂੰ, ਤੇ ਆਪਾਂ ਜਾਵਾਂਗੇ ਜੀ, ਅੱਜ ਸੈਲੀਬ੍ਰੇਟ ਕਰਾਂਗੇ। ਤੇ ਲਓ ਜੀ, ਆਪਾਂ ਉੱਠ ਗਏ ਸੀਗੇ ਅੱਜ ਜਲਦੀ ਜੀ, ਕਿਉਂਕਿ ਥੋੜ੍ਹਾ ਜਿਹਾ ਜਲਦੀ ਜਾਣਾ ਆਪਾਂ ਨੇ ਟਾਈਮ ਦੇ ਨਾਲ। ਤੇ ਆਪਾਂ ਨਹਾ ਧੋ ਲਿਆ ਜੀ। ਤੇ ਲਓ ਜੀ, ਸਾਰਾ ਆਪਾਂ ਨੇ ਘਰ ਦਾ ਕੰਮ ਕਾਰ ਕਲੀਨ ਕਰ ਲਿਆ। ਉੱਧਰ ਕੱਪੜੇ ਵਗੈਰਾ ਸੀ, ਹੁਣ ਗਰਮੀਆਂ ਸੀਗੀਆਂ, ਮੈਂ ਅੰਦਰ ਹੀ ਪਾਤੇ ਸੀਗੇ ਸੁੱਕਣੇ, ਤੇ ਹੁਣ ਚਲੋ ਇਕੱਠੇ ਕਰਕੇ ਆਪਾਂ ਨੇ ਰੱਖ ਦਿੱਤੇ ਨੇ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਸਾਰੇ ਘਰ ਦਾ ਵਿਊ ਦਿੰਦੀ ਹਾਂ ਜੀ ਤੇ ਬਾਹਰ ਦਾ ਵਿਊ ਦਿੰਦੀ ਹਾਂ। ਤੇ ਬਾਹਰ ਇੱਕ ਤਾਂ ਗੰਦੀ ਜਿਹੀ ਹਵਾ ਚੱਲਦੀ ਬਹੁਤ ਜ਼ਿਆਦਾ। ਤੇ ਬਾਕੀ ਫਿਰ ਅੱਜ ਦੇ ਵਲੌਗ ਦੇ ਨਾਲ ਕੰਟੀਨਿਊ ਕਰਾਂਗੇ ਜੀ। ਸਾਰੇ ਦਿਨ ਦੇ ਵਲੌਗ ਦੇ ਵਿੱਚ ਬਣੇ ਰਹੋ ਮੇਰੇ ਨਾਲ। ਤੇ ਥੋੜ੍ਹਾ ਜਿਹਾ ਕੈਮਰਾ ਮੇਰਾ ਘੁੰਮੀ ਜਾ ਰਿਹਾ ਜੀ, ਇਸ ਕਰਕੇ। ਤੇ ਲਓ ਜੀ, ਫਿਰ ਮੈਂ ਤੁਹਾਡੇ ਨਾਲ ਕਰਦੀ ਹਾਂ ਗੱਲ। ਤੇ ਲਓ ਜੀ, ਇੱਧਰ ਆਪਾਂ ਨੇ ਮੱਥਾ ਵਗੈਰਾ ਟੇਕ ਲਿਆ ਤੇ ਜੋਤ ਧੂਪ ਬੱਤੀ ਲਾਤੀ ਆਪਾਂ ਨੇ। ਹੁਣ ਕਰਦੇ ਹਾਂ ਜੀ ਆਪਣੀ ਭਤੀਜੀ ਨੂੰ ਫੋਨ। ਤੇ ਲਓ ਜੀ, ਸਾਰੇ ਘਰ ਦਾ ਮੈਂ ਤੁਹਾਨੂੰ ਵਿਊ ਦੇ ਦੇਵਾਂ ਇੱਕ ਵਾਰੀ। ਇੱਧਰ ਕੱਪੜੇ ਸਾਰੇ ਤਹਿ ਲਾਉਣ ਵਾਲੇ ਨੇ, ਸਾਰੇ ਸੁੱਕ ਗਏ ਨੇ ਜੀ। ਤੇ ਆਪਾਂ ਨੇ ਘਰ ਕਰ ਲਿਆ ਕਲੀਨ। ਤੇ ਇੱਧਰ ਵੀ ਦੇਖੋ ਜੀ, ਬਾਕੀ ਸਾਰੇ ਘਰ ਦੇ ਸੁੱਤੇ ਪਏ ਨੇ। ਤੇ ਹੁਣ ਤੇ ਲਓ ਜੀ, ਅਸੀਂ ਪਹੁੰਚ ਗਏ ਜੀ ਆਪਣੇ ਸ਼ਹਿਰ। ਤੇ ਇੱਥੋਂ ਆਪਾਂ ਲਵਾਂਗੇ ਜੀ ਬੱਸ। ਤੇ ਆਪਾਂ ਬੱਸ ਦੀ ਵੇਟ ਕਰਦੇ ਸੀਗੇ, ਆਪਾਂ ਹੌਸਪੀਟਲ 'ਚ ਜਾ ਕੇ ਹੀ ਮਿਲਦੇ ਹਾਂ ਜੀ। ਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਜੀ। ਸਾਰੇ ਰਿਸ਼ਤੇਦਾਰ ਆਏ ਹੋਏ ਸੀਗੇ। ਗਰਮੀ ਬਹੁਤ ਜ਼ਿਆਦਾ ਸੀਗੀ ਇਸ ਕਰਕੇ, ਤੇ ਸਾਰੇ ਜਣੇ ਅੰਦਰ ਬੈਠੇ ਸੀਗੇ ਏਸੀ ਥੱਲੇ। ਤੇ ਬਾਕੀ ਸਾਰਿਆਂ ਨੇ ਖੂਬ ਇੰਜੋਏ ਕੀਤਾ, ਸਾਰਿਆਂ ਨੇ ਇੱਕ ਦੂਜੇ ਨੂੰ ਵਿਸ਼ ਬਹੁਤ ਕੀਤਾ, ਵਧੀਆ ਲੱਗਿਆ ਜੀ। ਤੇ ਇਸ ਪਲ ਨੂੰ ਇੰਜੋਏ ਕੀਤਾ ਅਸੀਂ। ਤੇ ਲਓ ਜੀ, ਫਾਈਨਲੀ ਉਹ ਟਾਈਮ ਆ ਗਿਆ, ਆਪਾਂ ਲੱਗੇ ਜੀ ਕੇਕ ਕੱਟਣ, ਕਿਉਂਕਿ ਅੱਜ ਆਪਾਂ ਨੇ ਜਲਦੀ ਕੇਕ ਕੱਟ ਲੈਣਾ ਹੈ ਜੀ। ਤੇ ਆਪਾਂ ਨੇ ਖੂਨਦਾਨ ਕੈਂਪ ਵੀ ਲਾਇਆ ਹੋਇਆ ਤੇ ਹੋਰ ਵੀ ਦੋ ਤਿੰਨ ਪ੍ਰੋਗਰਾਮ ਜੀ, ਪੇਸ਼ੈਂਟ ਆਉਂਦੇ ਜਾਂਦੇ ਰਹਿੰਦੇ ਨੇ ਜੀ। ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੇ ਜਲਦੀ ਪ੍ਰੋਗਰਾਮ ਅਟੈਂਡ ਕਰਨਾ ਹੈ ਜੀ। ਤੇ ਲਓ ਜੀ, ਆਪਾਂ ਕੱਟਣ ਲੱਗੇ ਹਾਂ ਜੀ ਕੇਕ। ਤੇ ਸਾਡਾ ਛੋਟੂ ਦੇਖੋ ਜੀ, ਤੇ ਦਿਖਦਾ ਵੀ ਨਹੀਂ ਜੀ ਹੈਗਾ, ਛੋਟਾ ਇੰਨਾ ਹੈ ਜੀ। ਤੇ ਲਓ ਜੀ, ਆਪਾਂ ਕੇਕ ਕੱਟ ਕੇ ਸਾਰਾ ਕੁਝ ਇੰਜੋਏ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਨੇ ਜਾਣਾ ਸ਼ਾਪਿੰਗ ਕਰਨ ਵਾਸਤੇ। ਤੇ ਕੀ ਕੀ ਸ਼ਾਪਿੰਗ ਕਰਕੇ ਲੈ ਕੇ ਆਏ ਆ, ਇਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਜੀ। ਤੇ ਥੋੜ੍ਹਾ ਜਿਹਾ ਗਰਮੀ ਕਰਕੇ, ਥੋੜ੍ਹੀ ਜਿਹੀ ਗਰਮੀ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਮਿਸ ਕਰ ਗਏ ਜੀ ਅਸੀਂ, ਕਿਉਂਕਿ ਬਹੁਤ ਜ਼ਿਆਦਾ ਗਰਮੀ ਸੀਗੀ ਉਸ ਦਿਨ। ਤੇ ਲਓ ਜੀ, ਹੁਣ ਆਪਾਂ ਨੇ ਕੱਟ ਕੇ ਕੇਕ ਸਾਰਿਆਂ ਨੇ ਇੰਜੋਏ ਕੀਤਾ, ਖਾਧਾ ਪੀਤਾ। ਤੇ ਬਾਹਰ ਵੀ ਆਪਾਂ ਨੇ ਲੰਗਰ ਲਾਇਆ ਹੋਇਆ ਸੀਗਾ, ਤੇ ਬ੍ਰਦਰ ਨੇ ਜਿੰਨੇ ਬਾਹਰੋਂ ਆਉਂਦੇ ਸੀਗੇ ਸਾਰਿਆਂ ਲਈ ਆਪਾਂ ਨੇ ਖਾਣੇ ਪੀਣੇ ਦਾ ਪ੍ਰਬੰਧ ਸਾਰੇ ਕੀਤਾ ਹੋਇਆ ਸੀਗਾ। ਤੇ ਲਓ ਜੀ, ਹੁਣ ਕੇਕ ਵਗੈਰਾ ਆਪਾਂ ਖਾ ਕੇ ਫਿਰ ਆਪਾਂ ਕਰਦੇ ਹਾਂ ਜੀ ਅਗਲਾ ਪ੍ਰੋਸੈਸ। ਤੇ ਸਾਰੇ ਜਣੇ ਇੱਕ ਦੂਜੇ ਨੂੰ ਕੇਕ ਖਿਲਾ ਰਹੇ ਸੀਗੇ। ਤੇ ਮੇਰੀ ਭਤੀਜੀ ਨੂੰ ਤੁਸੀਂ ਜਾਂਦੇ ਜਾਂਦੇ ਆਪਣੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਕੇ ਜਾਇਓ, ਵਿਸ਼ ਜ਼ਰੂਰ ਕਰਕੇ ਜਾਇਓ ਤੇ ਉਹਨੂੰ ਆਪਣਾ ਆਸ਼ੀਰਵਾਦ ਜ਼ਰੂਰ ਦੇ ਕੇ ਜਾਇਓ। ਪਰਮਾਤਮਾ ਇਹਨਾਂ ਨੂੰ ਉਮਰਾਂ ਵਾਲੇ ਕਰੇ ਤੇ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਲਓ ਜੀ, ਇਹ ਆ ਗਏ ਜੀ ਫਾਈਨਲੀ ਸਾਡੇ ਰਿਸ਼ਤੇਦਾਰ, ਜਿਨ੍ਹਾਂ ਨੂੰ ਅਸੀਂ ਕਰੀਬ 25 ਸਾਲ ਤੋਂ ਬਾਅਦ ਮਿਲੇ ਆ ਜੀ। ਇਹ ਮੇਰੇ ਫਾਦਰ ਸਾਹਿਬ ਦੇ ਜਿਹੜੇ ਨਾਨਕੇ ਨੇ ਜੀ, ਉਹਨਾਂ ਦੇ ਵਿੱਚੋਂ ਨੇ ਜੀ, ਤੇ ਇਹ ਵੀ ਪੇਸ਼ੇ ਵਜੋਂ ਵੀਰ ਜੀ ਡਾਕਟਰ ਨੇ। ਬਹੁਤ ਜ਼ਿਆਦਾ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਇਹਨਾਂ ਦੀ ਬੇਟੀ ਹੈ ਜੀ, ਇਹ ਵੀ ਜੌਬ ਕਰਦੇ ਨੇ ਇੱਥੇ ਸਾਡੇ ਸ਼ਹਿਰ ਦੇ ਵਿੱਚ। ਤੇ ਇਹ ਬ੍ਰਦਰ ਨੇ ਜੀ, ਇੱਧਰ ਸਰਹਿੰਦ ਸਾਈਡ ਤੋਂ ਆਏ ਹੋਏ ਸੀਗੇ। ਬਹੁਤ ਵਧੀਆ ਲੱਗਿਆ ਜੀ ਇਹਨਾਂ ਨਾਲ ਮਿਲ ਕੇ, ਬਹੁਤ ਵਧੀਆ ਇੰਜੋਏ ਕੀਤਾ। ਅੱਗੇ ਅੱਗੇ ਆਪਾਂ ਵੀਡੀਓ ਦੇ ਵਿੱਚ ਇਹਨਾਂ ਨਾਲ ਮਿਲਦੇ ਰਵਾਂਗੇ ਜੀ, ਇੰਜੋਏ ਕਰਦੇ ਰਵਾਂਗੇ ਆਪਾਂ ਨੇ। ਤੇ ਉੱਧਰ ਇੱਧਰ ਆਪਾਂ ਨੇ ਫੋਨ ਨੰਬਰ ਐਕਸਚੇਂਜ ਕਰ ਲਏ ਤੇ ਹੁਣ ਅਗਲਾ ਪ੍ਰੋਸੈਸ ਆਪਾਂ ਕਰਦੇ ਰਵਾਂਗੇ ਜੀ। ਤੇ ਲਓ ਜੀ, ਫਾਈਨਲੀ ਆ ਗਈ ਸਾਡੀ ਵਾਰੀ। ਇਹ ਹੈ ਜੀ ਸਾਡੇ ਅਸੀਂ ਫੈਮਿਲੀ ਮੈਂਬਰ ਸਾਰੇ। ਇਹ ਮੇਰੀਆਂ ਦੋਵੇਂ ਭਾਬੀਆਂ ਤੇ ਮੇਰੀ ਮੰਮਾ ਹੈ ਜੀ, ਮੈਂ ਆ ਤੇ ਮੇਰੀ ਸਿਸਟਰ ਹੈ, ਸਿਸਟਰ ਦੀ ਬੇਟੀ ਹੈ, ਦੂਸਰੀ ਭਾਬੀ ਹੈ ਤੇ ਮੇਰੀ ਭਤੀਜੀ ਹੈ। ਤੇ ਲਓ ਜੀ, ਫਾਈਨਲੀ ਆਪਾਂ ਕਰ ਲਿਆ ਜੀ ਸਾਰਿਆਂ ਨੇ ਖੂਬ ਇੰਜੋਏ। ਤੇ ਮੇਰੀ ਮੰਮੀ ਹੈ ਜੀ। ਤੇ ਬਾਕੀ ਮਿਲਦੇ ਆ ਜੀ ਫਿਰ। ਤੁਹਾਨੂੰ ਮੈਂ ਹੁਣ ਸ਼ਾਪਿੰਗ ਦਿਖਾ ਦੇਵਾਂ ਜੀ, ਕੀ ਕੀ ਕੀਤੀ ਹੋਈ ਹੈ ਜੀ ਆਪਾਂ ਨੇ ਸ਼ਾਪਿੰਗ। ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਦੇ ਵਿੱਚ ਹੀ ਅਸੀਂ ਸ਼ਾਪਿੰਗ ਕੀਤੀ। ਤੇ ਲਓ ਜੀ, ਸਾਡਾ ਨੰਨੂ ਦੇਖੋ ਜੀ, ਖੂਬ ਕਰ ਰਿਹਾ ਇੰਜੋਏ। ਇੱਧਰ ਆ ਗਏ ਜੀ ਆਪਾਂ ਆਪਣੇ ਘਰੇ ਕੱਪੜੇ ਵਗੈਰਾ ਖਰੀਦ ਕੇ, ਕਿਉਂਕਿ ਸ਼ਹਿਰ ਦੇ ਵਿੱਚ ਉੱਥੇ ਗਰਮੀ ਕਰਕੇ। ਇਹ ਮੈਂ ਦੋ ਕੁੜਤੇ ਲੈ ਕੇ ਆਈ ਹਾਂ ਜੀ, ਵਧੀਆ ਹੈ ਜੀ, ਬਹੁਤ ਸੋਹਣੇ ਕੁੜਤੇ ਹੈ ਜੀ। ਇਹ ਮੇਰੀ ਬੇਟੀ ਲਈ ਹੈ ਜੀ ਦੋ ਕੁੜਤੇ। ਤੇ ਆਪਾਂ ਸੋਹਣਾ ਉੱਥੇ ਸ਼ਾਪਿੰਗ ਲਈ ਬਹੁਤ ਵਧੀਆ, ਮਤਲਬ ਕਿ ਵੀ ਉੱਥੇ ਉਹ ਹੈ ਜੀ ਜਗ੍ਹਾ, ਜਿਹੜੇ ਨਿਊ ਟ੍ਰੈਂਡ ਦੇ ਕੱਪੜੇ ਵਗੈਰਾ ਮਿਲਦੇ ਨੇ। ਤੇ ਲਓ ਜੀ, ਇਹ ਆ ਗਈ ਆਪਣੀ ਚਾਦਰਾਂ। ਤੇ ਇਹ ਦੋ ਚਾਦਰਾਂ ਲੈ ਕੇ ਆਈ ਹੋਈ ਸੀਗੀ। ਇੱਕ ਆਪਾਂ ਨੇ ਵਿਛਾਤੀ ਚਾਦਰ ਤੇ ਇੱਕ ਆਪਾਂ ਨੇ ਖੋਲ੍ਹ ਕੇ ਮੈਂ ਤੁਹਾਨੂੰ ਦਿਖਾਉਂਦੀ ਜੀ। ਕਿੰਗ ਸਾਈਜ਼ ਚਾਦਰ ਹੈ ਜੀ, ਬਹੁਤ ਵਧੀਆ ਰੇਟ ਦੇ ਨਾਲ ਮਿਲ ਗਈ ਤੇ ਵਧੀਆ ਹੈ ਜੀ, ਬਹੁਤ ਵਧੀਆ ਲੱਗਿਆ। ਇਹ ਆਪਾਂ ਨੇ ਸ਼ਾਪਿੰਗ ਕੀਤੀ ਹੋਈ ਹੈ। ਤੇ ਇੱਕ ਆਹ ਵਾਲਾ ਸੂਟ ਮੈਂ ਆਪਣੇ ਲਈ ਲੈ ਕੇ ਆਈ ਹਾਂ ਜੀ, ਬਹੁਤ ਵਧੀਆ ਹੈ ਜੀ। ਉੱਥੋਂ ਨਵੇਂ ਟ੍ਰੈਂਡ ਦੇ ਕੱਪੜੇ ਲੈ ਕੇ ਆਈ ਇੱਕ, ਤੇ ਇੱਕ ਇਹ ਸੂਟ ਲੈ ਕੇ ਆਈ ਹਾਂ ਜੀ ਮੈਂ। ਤੇ ਲਓ ਜੀ, ਇਹ ਸਲਵਾਰ ਸੂਟ ਹੈ, ਇਹ ਮੈਂ ਵੀ ਆਪਣੇ ਲਈ ਬਣਾਉਂਗੀ। ਤੇ ਸ਼ਾਪਿੰਗ ਵਗੈਰਾ ਅਸੀਂ ਗਰਮੀ ਦੇ ਵਿੱਚ ਕੀਤੀ ਤਾਂ ਹੈ, ਪਰ ਬਹੁਤ ਜ਼ਿਆਦਾ ਔਖੀ ਕੀਤੀ ਹੈ। ਤੇ ਲਓ ਜੀ, ਇਹ ਲੈ ਕੇ ਆਈ ਜੀ ਮੈਂ ਪਲਾਜ਼ੋ ਦਾ ਕੱਪੜਾ। ਤੇ ਬਾਕੀ ਚਾਦਰ ਦਿਖਾਉਂਦੇ ਆ ਤੁਹਾਨੂੰ ਜਿਹੜੀ ਮੈਂ ਵਿਛਾਈ ਹੋਈ ਹੈ। ਤੇ ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕੀਤਾ ਇਸ ਚੀਜ਼ ਨੂੰ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। Thank you.